ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਮੁੱਖ ਮੰਤਰੀ ਭਗਵੰਤ ਮਾਨ ਲੋਕ ਸਭਾ ਹਲਕਾ ਵਾਈਜ਼ ਤਮਾਮ ਵਿਧਾਇਕਾਂ ਦੇ ਨਾਲ ਮੀਟਿੰਗ ਕਰ ਰਹੇ ਨੇ ਔਰ ਅੱਜ ਦੀ ਮੀਟਿੰਗ ਦੇ ਵਿੱਚ ਕੀ ਕੁਝ ਚਰਚਾ ਹੈ, ਗੱਲਬਾਤ ਕਰਦੇ ਹਾਂ। ਅੰਮ੍ਰਿਤਸਰ ਤੋਂ ਵਿਧਾਇਕ ਜੀਵਨਜੋਤ ਕੌਰ ਸਾਡੇ ਨਾਲ ਮੌਜੂਦ ਨੇ। ਮੈਮ, ਹਾਲਾਂਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਪ੍ਰਚਾਰ ਨੂੰ ਲੈ ਕੇ ਲਗਾਤਾਰ ਮੀਟਿੰਗਸ ਚੱਲ ਰਹੀਆਂ ਨੇ, ਲੇਕਿਨ ਅੰਮ੍ਰਿਤਸਰ ਦੀ ਜੇਕਰ ਖਾਸ ਤੌਰ ਤੇ ਗੱਲ ਕਰੀ ਜਾਵੇ, ਕਾਂਗਰਸ ਦਾ ਗੜ੍ਹ ਰਿਹਾ, ਕਿਸ ਤਰੀਕੇ ਦੇ ਨਾਲ ਸਟ੍ਰੈਟਜੀ ਬਣਾਈ ਜਾ ਰਹੀ ਹੈ?
ਦੇਖੋ, ਆਮ ਆਦਮੀ ਪਾਰਟੀ ਦੀ ਸਟ੍ਰੈਟਜੀ ਜਿਹੜੀ ਹੈ, ਉਹ ਕੋਈ ਬਹੁਤ ਸਾਨੂੰ ਕਮਰਿਆਂ 'ਚ ਬੈਠ ਕੇ ਸਟ੍ਰੈਟਜੀ ਨਹੀਂ ਬਣਾਉਣੀ ਪੈਂਦੀ ਹੈ, ਕਿਉਂਕਿ ਅਸੀਂ ਆਪਣੇ ਕੰਮਾਂ ਦੇ ਆਧਾਰ ਤੇ ਵੋਟ ਮੰਗੀ ਦੀ ਹੈ। ਔਰ ਵਾਹਿਦ ਆਮ ਆਦਮੀ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਹਮੇਸ਼ਾ ਲੋਕਾਂ 'ਚ ਜਾ ਕੇ ਇਹ ਕਹਿੰਦੀ ਹੈ ਕਿ ਮੈਂ ਤੁਹਾਨੂੰ ਲੱਗਦਾ ਵੀ ਮੈਂ ਕੰਮ ਕੀਤਾ ਤਾਂ ਮੈਨੂੰ ਵੋਟ ਪਾਇਓ, ਨਹੀਂ ਤੇ ਨਾ ਪਾਇਓ। ਸੋ ਸਾਡੇ ਕੋਲ ਵੀ ਸਾਡੇ ਕੈਂਡੀਡੇਟ ਸਾਹਿਬ ਹੈਗੇ ਨੇ ਧਾਰੀਵਾਲ ਸਾਹਿਬ, ਉਹਨਾਂ ਨੇ ਆਪਣਾ ਇੱਕ ਰਿਪੋਰਟ ਕਾਰਡ ਜਿਹੜਾ ਹੈਗਾ ਉਹ ਰੈਡੀ ਕੀਤਾ ਹੋਇਆ। ਸੋ ਸਾਡੇ ਕੋਲ ਕੰਮ ਨੇ 2 ਸਾਲ 'ਚ ਜਿਹੜੇ ਅਸੀਂ ਕੀਤੇ ਨੇ ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ 2 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿੰਨੇ ਕੰਮ ਕੀਤੇ ਨੇ, ਉਹ ਪੁਰਾਣੀਆਂ ਰਿਵਾਇਤੀ ਸਰਕਾਰਾਂ ਨੇ 70-70 ਸਾਲ ਉਹ ਕੰਮ ਨਹੀਂ ਸੀ ਕੀਤੇ। ਸੋ ਲੋਕਾਂ ਦੇ ਵਿੱਚ ਜਾਵਾਂਗੇ, ਦਿਨ ਰਾਤ ਇੱਕ ਕਰਾਂਗੇ ਔਰ 13-0 ਦਾ ਜਿਹੜਾ ਨਾਰਾ ਸੀਐਮ ਸਾਹਿਬ ਨੇ ਦਿੱਤਾ ਹੈ ਕਿ ਪੰਜਾਬ ਬਣੇਗਾ ਹੀਰੋ ਇਸ ਵਾਰ 13-0, ਸੋ ਪੂਰਾ ਕਰਾਂਗੇ।
ਜੇ ਲੋਕ ਸਭਾ ਚੋਣਾਂ ਚਾਹੇ ਕੋਈ ਵੀ ਚੋਣਾਂ ਹੋਣ, ਇਸ ਤਿਉਹਾਰ ਦੇ ਵਿੱਚ ਫੇਰ ਬਦਲ ਬੜਾ ਹੁੰਦਾ, ਚਿਹਰੇ ਪਾਰਟੀਆਂ ਬਦਲਦੇ ਨੇ ਔਰ ਇਸ ਵਾਰ ਵੀ ਉਹੀ ਚੀਜ਼ ਹੋਈ, ਮੌਜੂਦਾ ਵਿਧਾਇਕ ਔਰ ਐਮਪੀ ਪਾਰਟੀ ਛੱਡ ਕੇ ਗਏ, ਉਸ ਤੇ ਕੀ ਕਹਿਣਾ?
ਦੇਖੋ, ਇਹ ਸਿਆਸਤ ਹੈ। ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਛੱਡ ਗਏ ਕਿ ਉਹ ਥੋੜਾ ਜਿਹਾ ਆਪਣੇ ਆਪ ਨੂੰ ਕੋਈ ਕਰੀਅਰ ਪੋਲੀਟੀਸ਼ੀਅਨਸ ਜਿਹੜੇ ਲੋਕ ਮੰਨਦੇ ਨੇ, ਉਹ ਇਦਾਂ ਪਾਰਟੀਆਂ ਜਿਹੜੀਆਂ ਨੇ ਉਹ ਸਵਿਚ ਕਰਦੇ ਰਹਿੰਦੇ ਨੇ। ਸੋ ਇਹ ਇਹਨਾਂ ਦਾ ਨਿੱਜੀ ਫੈਸਲਾ ਹੈ, ਪਰ ਗਲਤ ਫੈਸਲਾ ਹੈ, ਕਿਉਂਕਿ ਹਾਰੇ ਹੋਏ ਕੈਂਡੀਡੇਟ ਸੀਗੇ ਤਾਂ ਸਾਡੀ ਪਾਰਟੀ ਨੇ ਬੜਾ ਇੱਜ਼ਤ ਮਾਣ ਦਿੱਤਾ, ਜਿਤਾ ਦਿੱਤਾ। ਸੋ ਗਲਤ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਬਟ ਲਾਈਕ I said ਕਿ ਜਿਹੜੇ ਕਰੀਅਰ ਪੋਲੀਟੀਸ਼ੀਅਨਸ ਆਪਣੇ ਆਪ ਨੂੰ ਮੰਨਦੇ ਨੇ, ਉਹਨਾਂ ਨੂੰ ਜਿੱਥੇ ਬੈਨੀਫਿਟ ਦਿਖਦਾ ਉਹ ਉਧਰ ਸਵਿਚ ਕਰ ਜਾਂਦੇ ਆ।
ਲੇਕਿਨ ਜਿਸ ਤਰੀਕੇ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਖਰੀਦੋ ਫਰੋਖਤ ਹੋ ਰਹੀ ਹੈ, ਭਾਜਪਾ ਜੋ ਹੈ ਉਹ ਖਰੀਦਣ ਦੀ ਕੋਸ਼ਿਸ਼ ਕਰ ਰਹੀ ਹੈ, ਤੁਹਾਡੇ ਨਾਮ ਨੂੰ ਲੈ ਕੇ ਵੀ ਚਰਚਾ ਹੋ ਰਹੀ ਸੀ ਕਿ ਤੁਹਾਨੂੰ ਭਾਜਪਾ ਦੇ ਵੱਲੋਂ ਆਫਰ ਆਈ ਹੈ, ਇਸ 'ਚ ਕਿੰਨੀ ਕੁ ਸੱਚਾਈ ਹੈ?
ਬਿਲਕੁਲ ਸੱਚ ਹੈ ਜੀ, ਸਾਨੂੰ ਸਾਰਿਆਂ ਨੂੰ ਹੀ ਕਾਲ ਆਉਂਦੇ ਪਏ ਔਰ ਮੈਨੂੰ ਇੱਥੇ ਕਹਿਣ ਦੇ ਵਿੱਚ ਬਿਲਕੁਲ ਗੁਰੇਜ਼ ਨਹੀਂ ਹੈ ਕਿ BJP ਜਿਹੜੀ ਹੈ ਬਹੁਤ ਗੰਦੀ ਰਾਜਨੀਤੀ ਕਰਦੀ ਹੈ, ਦੰਗਾ ਫਸਾਦ ਕਰਵਾ ਦਿੱਤੇ, ਕਮਿਊਨਲ ਪੋਲਿਟਿਕਸ ਕਰ ਲਈ ਔਰ ਹੋਰ ਨਹੀਂ ਕੁਝ ਤਾਂ ਪਾਰਟੀਆਂ ਨੂੰ ਤੋੜਨ ਦੀ ਕੋਸ਼ਿਸ਼ ਕਰ ਲਈ। ਸੋ ਸਾਨੂੰ ਵੀ ਕਾਲ ਆਉਂਦੇ ਆ, ਮੈਨੂੰ ਵੀ ਕਾਲ ਆਇਆ ਸੀਗਾ ਉਹਦੇ ਵਿੱਚ ਉਹਨਾਂ ਦਾ ਔਰ ਮੈਂ ਤਾਂ ਆਪਣੇ ਪੀਏ ਨੂੰ ਕਹਿ ਦਿੱਤਾ ਸੀ ਵੀ ਇਸ ਨੰਬਰ ਤੇ ਗੱਲ ਕਰੋ, ਕਿਉਂਕਿ WhatsApp ਕਾਲ ਸੀਗਾ ਤੇ ਮੈਂ ਨਾਰਮਲੀ ਅਨਨੋਨ ਨੰਬਰਸ ਜਲਦੀ ਨਹੀਂ ਲੈਂਦੀ ਹਾਂ। ਤਾਂ ਉਹਨਾਂ ਨੇ ਮੇਰੇ ਪੀਏ ਨਾਲ ਇਹੀ ਗੱਲ ਕੀਤੀ ਹੈ ਕਿ ਮੈਡਮ ਨਾਲ ਗੱਲ ਕਰੋ ਔਰ ਉਹਨਾਂ ਨੂੰ ਕਹੋ ਕਿ ਅਸੀਂ ਪੈਸੇ ਵੀ ਦੇਵਾਂਗੇ, ਅਹੁਦੇ ਵੀ ਦੇਵਾਂਗੇ, ਲੜਾਵਾਂਗੇ ਵੀ ਤੇ ਜਿਤਾਵਾਂਗੇ ਵੀ। ਇਹ ਵਰਡ ਸੀਗੇ। ਸੋ ਹਾਂਜੀ।
ਇਹਨਾਂ ਸ਼ਬਦਾਂ ਦੇ ਨਾਲ ਤੁਹਾਨੂੰ ਆਫਰ ਆਈ ਹੈ? ਸੋ ਜੇ ਦੇਖਿਆ ਜਾਵੇ ਇਸ ਤਰੀਕੇ ਅੰਮ੍ਰਿਤਸਰ ਦੇ ਵਿੱਚ ਖਾਸ ਤੌਰ ਤੇ ਆਮ ਆਦਮੀ ਪਾਰਟੀ ਮੁਕਾਬਲਾ ਕਿਹਦੇ ਨਾਲ ਮੰਨਦੀ ਹੈ?
ਅਸੀਂ ਆਪਣਾ ਮੁਕਾਬਲਾ ਕਿਸੇ ਦੇ ਨਾਲ ਨਹੀਂ ਮੰਨਦੇ ਆ, ਮਿਹਨਤ ਕਰਾਂਗੇ ਪੂਰੀ। ਮੁਕਾਬਲਾ ਇਸ ਲਈ ਨਹੀਂ ਮੰਨਦੇ ਕਿ ਕਈ ਲੋਕ ਬਾਹਰੋਂ ਆ ਰਹੇ ਨੇ, ਬਾਹਰੋਂ ਉਹਨਾਂ ਨੂੰ ਲਿਆ ਕੇ ਉਹਨਾਂ ਨੂੰ ਐਜ਼ ਕੈਂਡੀਡੇਟ ਉੱਤੇ ਖੜਾ ਕੀਤਾ ਜਾ ਰਿਹਾ। ਸੋ ਸਾਡਾ ਮੁਕਾਬਲਾ ਇਸ ਲਈ ਨਹੀਂ ਹੈ ਕਿ ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗਣੀ ਹੈਗੀ ਹੈ। ਸਾਡਾ ਇੱਕ ਇੱਕ ਵੋਲੰਟੀਅਰ ਜਿਹੜਾ ਹੈਗਾ ਉਹਦੇ ਵਿੱਚ ਇਸ ਵੇਲੇ, ਕਿਉਂਕਿ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਉਹਨਾਂ ਨੂੰ ਵੀ ਧੱਕੇ ਦੇ ਤਹਿਤ ਜੇਲ੍ਹ ਦੇ ਵਿੱਚ ਕੀਤਾ ਗਿਆ ਹੈ। ਸੋ ਸਾਡਾ ਜਿਹੜਾ ਇੱਕ ਇੱਕ ਵੋਲੰਟੀਅਰ ਹੈ ਉਹ ਜੇਲ੍ਹ ਕਾ ਬਦਲਾ ਵੋਟ ਸੇ ਵਾਲੇ ਉਹਦੇ ਉੱਤੇ ਕੰਮ ਕਰਦਾ ਪਿਆ ਇਸ ਵੇਲੇ। ਸੋ ਸਾਡਾ ਮੁਕਾਬਲਾ ਕਿਸੇ ਦੇ ਨਾਲ ਨਹੀਂ ਹੈ।
ਸੰਜੇ ਸਿੰਘ ਕੱਲ ਰਿਹਾ ਹੋਏ ਸੀ, ਉਹਨਾਂ ਨੇ ਵੀ ਕਿਹਾ, ਕਹਿੰਦੇ ਕਿ ਭਾਜਪਾ ਦੇ ਵਿੱਚ ਜਿੰਨੇ ਵੱਡੇ ਅਹੁਦੇ ਤੇ ਕੋਈ ਬੈਠਾ ਹੈ, ਉਹ ਉਨਾ ਹੀ ਵੱਡਾ ਭ੍ਰਿਸ਼ਟਾਚਾਰੀ ਹੈ।
ਹਾਂਜੀ, ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈ ਜੀ। ਇਲੈਕਟੋਰਲ ਬੌਂਡਸ ਦੀ ਅਗਰ ਅਸੀਂ ਅੱਜ ਗੱਲ ਕਰ ਲੈਂਦੇ ਹਾਂ, ਜਿਹਦੇ ਉੱਤੇ ਮੈਡਮ ਨਿਰਮਲਾ ਸੀਤਾਰਮਨ ਜੀ ਦੇ ਹਸਬੰਡ ਨੇ ਵੀ ਮੋਹਰ ਲਾਈ, ਉਹਨਾਂ ਨੇ ਵੀ ਸਟੇਟਮੈਂਟ ਦਿੱਤੀ ਹੈ ਕਿ ਇਹ ਇੰਡੀਆ ਦਾ ਨਹੀਂ, ਇਹ ਵਰਲਡ ਦਾ ਬਿਗੇਸਟ ਸਕੈਮ ਹੈਗਾ ਇਲੈਕਟੋਰਲ ਬੌਂਡਸ। ਤਾਂ ਸਾਰਾ ਦਾ ਸਾਰਾ ਉਹਦਾ ਤੁਸੀਂ ਦੇਖੋ ਪੈਸਾ ਕਿੱਥੇ ਜਾ ਰਿਹਾ, BJP ਦੇ ਵਿੱਚ ਜਾ ਰਿਹਾ। ਔਰ ਜੇ ਮੈਂ ਗੱਲ ਕਰਾਂ ਕਿ ਜਿੰਨਾ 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 ਭ੍ਰਸ਼ਟਾਚਾਰ ਕੀਤਾ ਹੋਇਆ, ਉਹ ਜਿੰਨੇ ਵੱਡੇ ਭ੍ਰਸ਼ਟਾਚਾਰ 'ਚ ਇਨਵੋਲਵਡ ਹੈ, ਜਦੋਂ ਉਹ BJP 'ਚ ਜਾਂਦੇ ਨੇ ਤਾਂ ਉਹ ਸਾਫ਼ ਹੋ ਕੇ ਨਿਕਲ ਆਉਂਦੇ ਨੇ। ਸੋ ਬਿਲਕੁਲ BJP ਤੋਂ ਵੱਡੀ ਭ੍ਰਸ਼ਟਾਚਾਰ ਪਾਰਟੀ ਮੇਰਾ ਖਿਆਲ ਇੰਡੀਆ ਦੇ ਵਿੱਚ ਕੋਈ ਨਹੀਂ ਹੈਗੀ ਹੈ। ਔਰ ਇਸ ਵਾਰ ਦਾ ਜਿਹੜਾ ਸਾਡਾ 2024 ਦਾ ਇਲੈਕਸ਼ਨ ਹੈਗਾ, it is dictatorship versus democracy ਹੈ।
ਕੇਂਦਰ ਦੇ ਵਿੱਚ ਅਲਾਈਅੰਸ ਹੈ ਕਾਂਗਰਸ ਦੇ ਨਾਲ ਔਰ ਅੱਜ ਮੈਨੀਫੈਸਟੋ ਵੀ ਜਾਰੀ ਕੀਤਾ ਗਿਆ। ਖਾਸ ਤੌਰ ਤੇ ਜੇਕਰ ਕਿਸਾਨਾਂ ਦੀ ਗੱਲ ਕੀਤੀ ਜਾਏ, MSP ਦੀ ਗਰੰਟੀ ਦਿੱਤੀ ਗਈ ਔਰ ਕਿਸਾਨਾਂ ਨੂੰ ਇਹ ਵੀ ਕਿਹਾ ਗਿਆ ਕਿ ਤੁਹਾਡੇ ਲਈ ਕਿਸੇ ਵੀ ਚੀਜ਼ ਦੇ ਉੱਤੇ GST ਨਹੀਂ ਲੱਗੇਗਾ।
ਦੇਖੋ, ਮੈਨੀਫੈਸਟੋਜ਼ ਦੀ ਜਿੱਥੇ ਤੱਕ ਗੱਲ ਆਉਂਦੀ ਹੈ ਤੇ ਇਹ ਜਿਹੜੇ ਮੈਨੀਫੈਸਟੋਜ਼ ਇਹਨਾਂ ਪਾਰਟੀਆਂ ਦੇ ਹੈਗੇ, ਪਿਛਲੇ 70 ਸਾਲ ਤੋਂ ਮੈਨੀਫੈਸਟੋ ਇਹਨਾਂ ਦੇ ਬਣਦੇ ਸੀ, ਪਰ ਗੱਲ ਤਾਂ ਐਗਜ਼ੀਕਿਊਸ਼ਨ ਤੇ ਆ ਕੇ ਆਉਂਦੀ ਹੈ ਕਿ ਜਿਹੜੇ ਪਹਿਲੇ ਮੈਨੀਫੈਸਟੋਜ਼ ਬਣੇ ਸੀ ਉਹ ਕਿੰਨੇ ਕੁ ਐਗਜ਼ੀਕਿਊਟ ਕੀਤੇ ਗਏ ਸੀ। ਔਨ the ਕੰਟਰੇਰੀ, ਆਮ ਆਦਮੀ ਪਾਰਟੀ ਨੇ ਜਿੰਨੀਆਂ ਗਾਰੰਟੀਜ਼ ਦਿੱਤੀਆਂ ਨੇ, ਇੱਥੇ ਮੈਂ ਦੱਸਣਾ ਚਾਹਾਂਗੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਦੇ ਮਹਿਜ਼ 3 ਮਹੀਨੇ ਦੇ ਵਿੱਚ ਸਾਡੀ ਪਹਿਲੀ ਗਾਰੰਟੀ ਪੂਰੀ ਹੋ ਜਾਂਦੀ ਹੈ। 5 ਮਹੀਨੇ ਬਾਅਦ ਸਾਡੇ ਮੁਹੱਲਾ ਕਲੀਨਿਕਸ ਬਣਨੇ ਸ਼ੁਰੂ ਹੋ ਜਾਂਦੇ। So by and by within 2 months ਅਸੀਂ ਜਿੰਨੀਆਂ ਗਾਰੰਟੀਜ਼ ਦਿੱਤੀਆਂ ਸੀ, ਆਲਮੋਸਟ ਐਕਸੈਪਟ ਵਨ ਗਾਰੰਟੀ, ਸਾਡੀਆਂ ਉਹ ਪੂਰੀਆਂ ਹੋ ਰਹੀਆਂ ਨੇ, ਹੋ ਚੁੱਕੀਆਂ ਨੇ। ਔਰ ਇਨ ਫੈਕਟ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਜਾਂ ਪ੍ਰੋਮਿਸਸ ਅਸੀਂ ਜਿਹੜੇ ਨਹੀਂ ਸੀ ਕੀਤੇ ਜਾਂ ਇਸ਼ੂਜ਼, ਉਹ ਵੀ ਅਸੀਂ ਰਿਜ਼ੋਲਵ ਕੀਤੇ ਨੇ।
ਜੀ, ਸ਼ੁਕਰੀਆ। ਸੋ ਲੋਕ ਸਭਾ ਚੋਣਾਂ ਦੇ ਵਿੱਚ ਕਿਸ ਤਰੀਕੇ ਸਮੀਕਰਨ ਬਦਲਦੇ ਨੇ, ਇਹ ਤਾਂ ਬਹਰਹਾਲ ਸਮਾਂ ਹੀ ਦੱਸੇਗਾ, ਲੇਕਿਨ ਫਿਲਹਾਲ ਮੀਟਿੰਗਸ ਦਾ ਦੌਰ ਜਾਰੀ ਹੈ। ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਲੋਕ ਸਭਾ ਹਲਕਾ ਵਾਈਜ਼ ਤਮਾਮ ਵਿਧਾਇਕਾਂ ਨੂੰ ਬੁਲਾ ਰਹੇ ਨੇ ਔਰ ਉੱਥੋਂ ਦੇ ਜਿਹੜੇ MP candidates ਨੇ ਉਹਨਾਂ ਨੂੰ ਵੀ ਬੁਲਾਇਆ ਜਾ ਰਿਹਾ ਔਰ ਰਿਪੋਰਟ ਕਾਰਡ ਹਲਕੇ ਤੋਂ ਲਿਆ ਜਾ ਰਿਹਾ ਔਰ ਨਾਲ ਹੀ ਸਟ੍ਰੈਟਜੀ ਜਿਹੜੀ ਹੈ ਲੋਕ ਸਭਾ ਚੋਣਾਂ ਦੇ ਵਿੱਚ ਕਿਸ ਤਰੀਕੇ ਲੋਕਾਂ 'ਚ ਵਿਚਰਨਾ, ਉਹ ਵੀ ਤਿਆਰ ਕੀਤੀ ਜਾ ਰਹੀ ਹੈ। ਬੜੇ ਜਰਨਲਿਸਟ ਜਤਿਨ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab, Haryana, Himachal, ਚੰਡੀਗੜ੍ਹ।